ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਸਹਿਜ ਪਾਠ ਦੀ ਲੜੀ ਚੱਲ ਰਹੀ ਹੈ, ਲੜੀ ਵਿੱਚ ਅੱਜ ਅਸਾਂ ਸਾਰਿਆਂ ਨੇ ਰਲ ਮਿਲ ਕੇ ਸਹਿਜ ਪਾਠ ਕਰਨਾ। ਅੰਗ ਹੈ 520, ਸ਼ਬਦ ਹੈ ਸ਼ਲੋਕ ਮਹੱਲਾ ਪੰਜਵਾਂ, ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਢੱਕਣ ਕੂ ਪਤ ਮੇਰੀ। ਇਹ ਸ਼ਬਦ ਤੋਂ ਸਾਰੇ ਹੀ ਇਹ ਸਹਿਜ ਪਾਠ ਆਰੰਭ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਢੱਕਣ ਕੂ ਪਤ ਮੇਰੀ। ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਮਹੱਲਾ ਪੰਜਵਾਂ। ਤੈਂਡੇ ਸਿਮਰਨ ਹਬ ਕਿਛ ਲਦਮਾ, ਬਿਖਮ ਨ ਡਿਠਮ ਕੋਈ। ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਈ। ਪੌੜੀ। ਹੋਵੈ ਸੁਖ ਕਣਾ ਦਇਓ ਧਿਆਇਐ, ਵੰਜੈ ਰੋਗਾ ਕਾਣ ਹਰ ਗੁਣ ਗਾਇਐ। ਅੰਦਰ ਵਰਤੈ ਠਾੜ ਪ੍ਰਭ ਚਿਤ ਆਇਐ, ਪੂਰਨ ਹੋਵੇ ਆਸ ਸੁਨਾਏ ਮਨ ਵਸਾਇਐ। ਕੋਈ ਨ ਲੱਗੈ ਬਿਗਨ ਆਪ ਗਵਾਇਐ, ਗਿਆਨ ਪਦਾਰਥ ਮਤ ਗੁਰ ਤੇ ਪਾਇਐ। ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਇਐ, ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਐ। ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨ ਖੁੰਬੈ, ਮੰਝ ਮੁਹੱਬਤ ਤੇਰੀ। ਤੈਂ ਸੋ ਚਰਣੀ ਮੈਂਡਾ ਹੀਅੜਾ, ਸੀਤਮਾ ਨਾਨਕ ਤੁਲਹਾ ਬੇੜੀ। ਮਹੱਲਾ ਪੰਜਵਾਂ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੈ ਸੇ। ਹਉ ਢੂੰਢੇਂਦੀ ਜਗ ਸੁਭਾਇਆ, ਜਨ ਨਾਨਕ ਵਿਰਲੇ ਕੇਈ। ਪੌੜੀ।
ਆਵੈ ਸਾਹਿਬ ਚਿਤ ਤੇਰਿਆਂ ਭਗਤਾਂ ਡਿਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਉਠਿਆ। ਜਨਮ ਮਰਨ ਭਉ ਕਟੀਐ ਜਨ ਕਾ ਸ਼ਬਦ ਜਪ, ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ। ਤੇ ਸੋ ਲਾਇਨ ਰੰਗ ਜਿਸ ਦੀ ਸਭ ਧਾਰੀਆ, ਊਚੀ ਹੂੰ ਊਚਾ ਥਾਨ ਅਗੰਮ ਅਪਾਰੀਆ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ। ਸ਼ਲੋਕ ਮਹੱਲਾ ਪੰਜਵਾਂ। ਬਾਰ ਵਿਡਾਨੜੇ ਹੁਮਸ ਧੁੰਮਸ ਕੂਕਾਂ ਪਈਆਂ ਰਾਹੀ, ਤੈਂ ਸਹਿ ਸੇਤੀ ਲਗੜੀ ਡੋਰੀ ਨਾਨਕ ਅੰਧ ਸੇਤੀ ਬਨ ਗਾਹੀ। ਮਹੱਲਾ ਪੰਜਵਾਂ। ਸੱਚੀ ਬੈਸਕ ਤਿਨਾ ਸੰਗ ਜਿਨ ਸੰਗ ਜਪੀਐ ਨਾਉ, ਤਿਨ ਸੰਗ ਸੰਗ ਨ ਕੀਚਾਈ ਨਾਨਕ ਜਿਨਾ ਆਪਣਾ ਸੁਭਾਉ। ਪੌੜੀ। ਸਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ, ਹੋਆ ਸਾਧੂ ਸੰਗ ਫਿਰ ਦੁਖ ਨ ਤੇਟਿਆ। ਪਾਇਆ ਨਿਹਚਲ ਥਾਨ ਫਿਰ ਗਰਭ ਨ ਲੇਟਿਆ, ਨਦਰੀ ਆਇਆ ਇਕ ਸਗਲ ਬ੍ਰਹਮ ਮੇਟਿਆ। ਤਤ ਗਿਆਨ ਲਾਏ ਧਿਆਨ ਦਿਸ਼ਟ ਸਮੇਟਿਆ, ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ। ਹੁਕਮੈ ਬੁਝ ਨਿਹਾਲ ਸੁਖ ਸੁਖੇਟਿਆ, ਪਰਖ ਖਜ਼ਾਨੇ ਪਾਏ ਸੇ ਬਹੁ ਨ ਖੋਟਿਆ। ਸ਼ਲੋਕ ਮਹੱਲਾ ਪੰਜਵਾਂ। ਵਿਛੋਹੇ ਜਾਂਬੂਰ ਖਮੇ ਨ ਵੰਜਨ ਗਾਖੜੇ, ਜੇ ਸੋ ਧਣੀ ਮਿਲਨ ਨਾਨਕ ਸੁਖ ਸਮੂਹ ਸਚ। ਮਹੱਲਾ ਪੰਜਵਾਂ। ਜਿਮੀ ਵਸੰਦੀ ਪਾਣੀਐ ਈਤਣ ਰਖੈ ਪਾਏ, ਨਾਨਕ ਸੋ ਹੋਆਏ ਜਾ ਕੇ ਆਡ ਲਹਬ ਕੋ। ਪੌੜੀ। ਤੇਰੇ ਕੀਤੇ ਕੰਮ ਤੁਧੈ ਹੀ ਗੋਚਰੇ, ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ। ਬਿਸਮ ਭਏ ਬਿਸਮਾਦ ਦੇ ਕੁਦਰਤ ਤੇਰੀਆ, ਸ਼ਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ। ਤੇਰੇ ਹੱਥ ਨਿਧਾਨ ਭਾਵੈ ਤਿਸ ਦੇਹ, ਜਿਸਨੂੰ ਹੋਏ ਦਇਆਲ ਹਰ ਨਾਮ ਸੇ ਲੇਹ। ਅਗੰਮ ਅਗੋਚਰ ਬੇਅੰਤ ਅੰਤ ਨ ਪਾਈਐ, ਜਿਸਨੂੰ ਹੋਏ ਕਿਰਪਾਲ ਸੋ ਨਾਮ ਧਿਆਈਐ। ਸ਼ਲੋਕ ਮਹੱਲਾ ਪੰਜਵਾਂ।
ਕੜਛੀਆਂ ਫਿਰਨ ਸੁਆਉ ਨ ਜਾਣ ਸੁਨੀਆਂ, ਸੇਈ ਮੁਖ ਦਿਸਨ ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾਂ। ਖੋਜੀ ਲਦਮ ਖੋਜ ਛੱਡੀਆ ਉਜਾੜ, ਤੈਂ ਸਹਿ ਦਿੱਤੀ ਵਾੜ ਨਾਨਕ ਖੇਤ ਨ ਛਿਜਈ। ਪੌੜੀ। ਅਰਾਧਿਓ ਸੱਚਾ ਸੋਏ ਸਭ ਕਿਛ ਜਿਸ ਪਾਸ, ਦੋਹਾਂ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਾਹੋ, ਭਉ ਸਰਣਾਈ ਭਜ ਸੁਖੀ ਹੋ ਸੁਖ ਲਾਹੋ। ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ, ਜਪੀਐ ਅੰਮ੍ਰਿਤ ਨਾਮ ਬਿਗਨ ਨ ਲੱਗੈ ਕੋਏ। ਜਿਸਨੋ ਆਪ ਦਇਆਲ ਤਿਸ ਮਨ ਉਠਿਆ, ਪਾਇਨ ਸਭ ਨਿਦਾਨ ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾਂ। ਲੱਦਮ ਲੱਭਣ ਹਾਰ ਕਰਮ ਕਰਨ ਦੋ ਮਾਪੀਰੀ, ਏਕੋ ਸਿਰਜਣਹਾਰ ਨਾਨਕ ਬਿਆ ਨ ਪਸੀਐ। ਮਹੱਲਾ ਪੰਜਵਾਂ। ਪਾਪੜਿਆਂ ਪਾਛਾੜ ਬਾਣਸ ਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ ਨਾਨਕ ਦੁਖ ਨ ਥੀਵਈ। ਪੌੜੀ। ਵਾਹੋ ਵਾਹੋ ਸਿਰਜਣਹਾਰ ਪਾਈਆਂ ਠਾਢ ਆਪ, ਜੀ ਜੰਤ ਮਿਹਰਵਾਨ ਤਿਸਨੂੰ ਸਦਾ ਜਾਪ। ਦਇਆ ਧਾਰੀ ਸਮਰੱਥ ਚੁਕੈ ਬਿਲ ਬਿਲਾਪ, ਨਟੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਆਂ ਨੇ ਆਪਣੀ ਰਖ ਗਰੀਬ ਨਿਵਾਜ ਥਾਪ, ਆਪੇ ਲੈਨ ਛਡਾਏ ਬੰਧਨ ਸਗਲ ਕਾਪ। ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਤਰਾਪ। ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨ ਪੁੰਨ ਪਾਪ। ਸ਼ਲੋਕ ਮਹੱਲਾ ਪੰਜਵਾਂ। ਜਾਂ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ, ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਮਹੱਲਾ ਪੰਜਵਾਂ।
ਰਾਮ ਰਮੋ ਬੜ ਭਾਗੀ ਹੋ, ਜਲ ਥਲ ਮਹੀਅਲ ਸੋਏ। ਨਾਨਕ ਨਾਮ ਅਰਾਧਿਐ, ਬਿਗਨ ਨ ਲਾਗੈ ਕੋਏ। ਪੌੜੀ। ਭਗਤਾਂ ਕਾ ਬੋਲਿਆ ਪਰਵਾਣ ਹੈ, ਦਰਗਾਹ ਪਵੈ ਥਾਏ। ਭਗਤਾਂ ਤੇਰੀ ਟੇਕ ਰਤੈ ਸਚ ਨਾਏ। ਜਿਸਨੂੰ ਹੋਏ ਦਇਆਲ, ਜਿਸਨੂੰ ਹੋਏ ਕਿਰਪਾਲ, ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ, ਉਹਨਾਂ ਮਿਹਰ ਪਾਏ। ਦੁਖ ਦਰਦ ਵੜ ਰੋਗ ਨ ਪੋਹੈ ਤਿਸ ਮਾਏ। ਭਗਤਾਂ ਇਹੋ ਆਧਾਰ, ਗੁਣ ਗੋਵਿੰਦ ਗਾਏ। ਸਦਾ ਸਦਾ ਦਿਨ ਰੈਣ ਏਕੋ ਇੱਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨਮ ਰਹੇ ਅਕਾਏ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ, ਜਿਸਨੂੰ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੈ, ਜਿਉ ਸੁਣੀਐ ਘਰ ਕਾਉ। ਮਹੱਲਾ ਪੰਜਵਾਂ। ਪਿਰੀ ਮਲਾਵਾ ਜੇਥੀਐ, ਸਾਈ ਸੁਹਾਵੀ ਰੁੱਤ। ਘੜੀ ਮੋਹਤ ਨਾ ਵਿਸਰੈ, ਨਾਨਕ ਰਵੀਐ ਨਿਤ। ਪੌੜੀ। ਸੂਰ ਬੀਰ ਵਰਿਆਮ ਕਿਨੈ ਨ ਹੋੜੀਐ। ਫੌਜ ਸਤਾਣੀ ਹਾਠ ਪੰਚਾਂ ਜੋੜੀਐ। ਦਸ ਨਾਰੀ ਅਵਧੂਤ ਦੇਨ ਚਮੋੜੀਐ। ਜਿਣ ਜਿਣ ਲੈਨ ਰਲਾਏ, ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ ਕਿਨੈ ਨ ਮੋੜੀਐ। ਭਰਮ ਕੋਟ ਮਾਇਆ ਖਾਈ, ਕਹੋ ਕਿਤ ਬਿਧ ਤੋੜੀਐ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ। ਸ਼ਲੋਕ ਮਹੱਲਾ ਪੰਜਵਾਂ। ਕਿਲ ਬਿਖ ਸਭੈ ਉਤਰਨ, ਨੀਤ ਨੀਤ ਗੁਣ ਗਾਓ। ਕੋਟ ਕਲੇਸਾ ਊਪਜੈ, ਨਾਨਕ ਬਿਸਰੈ ਨਾਉ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟਿਐ, ਪੂਰੀ ਹੋਵੈ ਜੁਗਤ। ਹਸੰਦਿਆਂ ਖੈਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੈ ਹੋਵੈ ਮੁਕਤ। ਪੌੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹੋ ਵਾਹੋ, ਜਿਨ ਹਰ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ, ਮਹਾ ਰੋਗ ਬਿਕਰਾਲ ਤਿਨੇ ਬਦਾਰੂ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਦਿੱਤਾ ਜਨਮ ਅਪਾਰ ਆਪ ਪਛਾਨਿਆ, ਮਹਿਮਾ ਕਹੀ ਨ ਜਾਏ। ਗੁਰ ਸਮਰੱਥ ਦੇਵ ਗੁਰ ਪਾਰ ਬ੍ਰਹਮ ਪਰਮੇਸ਼ਵਰ, ਅਪਰੰਪਰ ਅਲਖ ਅਭੇਵ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ। ਨਾਨਕ ਉਤਰੀ ਚਿੰਤ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰੋ ਇਕ ਘੜੀ, ਕਰ ਕਿਰਪਾ ਭਗਵੰਤ। ਪੌੜੀ। ਤੇਰਾ ਕੀਤਾ ਹੋਏ ਤਾਂ ਕਾਹੇ ਡਰ ਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਆ ਚਿਤ ਨਿਹਾਲ ਸਾਹਿਬ ਬੇਸੁਮਾਰ, ਤਿਸਨੂੰ ਪੋਹੈ ਕਵਣ ਜਿਸ ਵੱਲ ਨਿਰੰਕਾਰ। ਸਭ ਕੋ ਤਿਸ ਕੈ ਵਸ ਨਾ ਕੋਈ ਬਾਹਰਾ, ਸੋ ਭਗਤਾ ਮਨ ਉਠਾ ਸੱਚ ਸਮਾਹਰਾ। ਤੇਰਾ ਦਾਸ ਧਿਆਇਨ ਤੋ ਤੂੰ ਰੱਖਣ ਵਾਲਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ, ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਇਕੱਠਾ, ਪੈ ਨੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੇ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਪਉ ਖੋਵਣਾ। ਜੋ ਤੇਰਾ ਰੰਗ ਰਤੈ ਸੇ ਜੋਨ ਨ ਜੋਵਣਾ, ਅੰਤਰ ਬਾਹਰ ਇੱਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ਼ ਮਨ ਮਾਹੇ ਪਰੋਵਣਾ। ਸ਼ਲੋਕ ਮਹੱਲਾ ਪੰਜਵਾਂ। ਜੀਵੰਦਿਆਂ ਨਾ ਚੇਤਿਓ ਮੁਆ ਰਲੰਦੜੋ ਖਾਕ, ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨ ਪਾਕ। ਮਹੱਲਾ ਪੰਜਵਾਂ। ਜੀਵੰਦਿਆਂ ਹਰ ਚੇਤਿਓ ਮਰੰਦਿਆਂ ਹਰ ਰੰਗ, ਜਨਮ ਪਦਾਰਥ ਤਾਰਿਆ। ਨਾਨਕ ਸਾਧੂ ਸੰਗ। ਪੌੜੀ। ਆਦਿ ਜੁਗਾਦਿ ਆਪ ਰਖਣ ਵਾਲਿਆ, ਸਚ ਨਾਮ ਕਰਤਾਰ ਸਚ ਪਸਾਰਿਆ। ਊਣਾ ਕਹੀ ਨਾ ਹੋਏ ਘਟੈ ਘਟ ਸਾਰਿਆ। ਮਿਹਰਬਾਨ ਸਮਰੱਥ ਆਪੇ ਹੀ ਕਾਲਿਆ। ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਸ਼ਲੋਕ ਮਹੱਲਾ ਪੰਜਵਾਂ। ਆਦਿ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਸਾਧਨਾ ਸੰਗ ਅਪਾਰ ਅਨਦਿਨ ਹਰ ਗੁਣ ਰਵੈ। ਭਾਏ ਮਨੋਰਥ ਸਭ ਜੋਨੀ ਨਹਿ ਭਵੈ। ਸਭ ਕਿਛ ਕਰਤੈ ਹੱਥ ਕਾਰਣ ਜੋ ਕਰੈ। ਨਾਨਕ ਮੰਗੈ ਦਾਨ ਸੰਤਾਂ ਧੂਰ ਤਰੈ। ਮਹੱਲਾ ਪੰਜਵਾਂ। ਤਿਸਨੂੰ ਮਨ ਵਸਾਏ ਜਿਨ ਉਪਾਇਆ। ਜਿਨ ਮਨ ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਸਫਲ ਜਨਮ ਪਰਵਾਨ ਗੁਰਮੁਖ ਆਇਆ। ਹੁਕਮੈ ਬੁਝ ਨਿਹਾਲ ਖਸਮ ਫੁਰਮਾਇਆ। ਜਿਸ ਹੋਵਾ ਆਪ ਕਿਰਪਾਲ ਸੋ ਨਹਿ ਪਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸੈ ਦਿਆਲ ਬੁਝਾਏ ਹੁਕਮ ਮਿੱਤ। ਜਿਸੈ ਭੁਲਾਏ ਆਪ ਮਰ ਮਰ ਜੰਮੇ ਨਿਤ। ਪੌੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨ ਦਿੱਤੇ। ਪ੍ਰਭ ਦਾਸ ਕਾ ਦੁਖ ਨਾ, ਪ੍ਰਭ ਦਾਸ ਕਾ ਦੁਖ ਨਾ ਖਾਪ ਸਕੈ ਫੜ ਜੋਨੀ ਜੁਤੈ। ਮੱਥੇ ਵਾਲ ਪਛਾੜੀਆਂ ਜਾਂ ਮਾਰਗ ਮੁੱਤੇ। ਦੁਖ ਲੱਗੈ ਬਿਲ ਲਾਣੀਆਂ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਆਨ ਨਾਨਕ ਹਰ ਸੱਤੇ। ਸ਼ਲੋਕ ਮਹੱਲਾ ਪੰਜਵਾਂ। ਰਾਮ ਜਪੋ ਵਡ ਭਾਗੀ ਹੋ ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਈਐ, ਨਾਨਕ ਨਾਮ ਧਿਆਈਐ, ਬਿਗਨ ਨ ਲਾਗੈ ਕੋਏ। ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਨਾਨਕ ਆਂਦਿਨ ਬਿਲਪਤੈ ਜਿਉ ਸੁਈਐ ਘਰ ਕਾਉ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਇਛ ਪੁੰਨੀ ਮਨ ਆਸ ਗਏ ਵਸੂਰਿਆ, ਪਾਇਆ ਨਾਮ ਨਿਧਾਨ ਜਿਸਨੋ ਭਾਲਦਾ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਆਨੰਦ ਉਠੈ ਤਿਤ ਘਰ, ਆਵਣ ਜਾਣ ਰਹੇ ਜਨਮ ਨ ਤਹਾਂ ਮਰ। ਸਾਹਿਬ ਸੇਵਕ ਇੱਕ ਇੱਕ ਦਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੁਧ। ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ। ਚਾਰ ਭਾਵ ਦੋਇ ਸਿੰਘ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠ ਠੇਗਾ ਪਰ ਹੈ, ਤਬ ਕਤ ਮੂਡ ਲੁਕਈ ਹੈ। ਹਰ ਬਿਨ ਬੈਲ ਬਿਰਾਨੇ ਹੋਈ ਹੈ। ਫਾਟੇ ਨੱਕ ਨ ਟੂਟੇ ਕਾਧਨ, ਕੋਦੂ ਕੋ ਭੁਸ ਖਈ ਹੈ। ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨ ਪੇਟ ਅਕਈ ਹੈ। ਜਨ ਭਗਤਨ ਕੋ ਕਹਿਓ ਨ ਮਾਨੋ, ਕੀਓ ਆਪਣੋ ਪਈ ਹੈ। ਦੁਖ ਸੋ ਕਰਤ ਮਹਾ ਭ੍ਰਮ ਬੂਡੋ, ਅਨਕ ਜੋਨ ਭਰਮਈ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹੋ ਅਵਸਰ ਕਤ ਪਈ ਹੈ। ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਨ ਬਹਈ ਹੈ। ਕਹਿਤ ਕਬੀਰ RAM ਨਾਮ ਬਿਨ ਮੂੰਡ ਧੁਨੇ ਪਛਤਈ ਹੈ। ਗੂਜਰੀ ਘਰ ਤੀਜਾ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਤਨ ਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਇਓ ਬੇਹੀ, ਤਬ ਲਗ ਬਿਸਰੈ RAM ਸਨੇਹੀ। ਹੋਸ਼ੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਰਾਜ ਦੇ ਤਾਂ ਕਮਨ ਵਡਾਈ, ਜਾਉ ਰਾਜ ਦੇਹ ਤਾਂ ਕਮਨ ਵਡਾਈ। ਜਾਉ ਭੀਖ ਮੰਗਾਵੇ ਤਾਂ ਕਿਆ ਘਟ ਜਾਏ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ, ਬੌਰ ਨ ਹੋਈ ਤੇਰਾ ਆਵਨ ਜਾਨ। ਰਹਾਉ। ਸਭ ਤੇ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵਹਿ ਤਿਸਹਿ ਬੁਝਾਈ। ਸਤਿਗੁਰ ਮਿਲੇ ਤਾਂ ਸਹਸਾ ਜਾਈ, ਕਿਸ ਹੋਂ ਪੂਜੋ ਦੂਜਾ ਨਦਰ ਨ ਆਈ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਪੀ ਦੇਵਾ, ਕਹਿ ਨਾਮ ਦਿਓ ਹਮ ਹਰ ਕੀ ਸੇਵਾ। ਗੂਜਰੀ ਘਰ ਪਹਿਲਾ, ਮਲੇ ਨ ਲਾਛੈ ਪਾਰ ਮਲੋ, ਪਰਮ ਲਿਓ ਬੈਠੋ ਰੀ ਆਈ। ਆਵਤ ਕਿਨੇ ਨ ਪੇਖਿਓ, ਕਮਨ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ, ਰਮਈਆ ਆਕੁਲ ਰੀ ਬਾਈ। ਰਹਾਉ। ਜਿਉ ਆਕਾਸੇ ਪੰਖੀ ਆਲੋ, ਖੋਜ ਨਿਰਖਿਓ ਨਾ ਜਾਏ। ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਣੋ ਨਾ ਜਾਏ। ਜਿਉ ਆਕਾਸੇ ਕੁੜੁਆਲੋ, ਮਿਰਗ ਤਿਸਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਗੂਜਰੀ ਸ੍ਰੀ ਰਵਿਦਾਸ ਜੀਓ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੂਤ ਬਸ਼ਰੈ ਥਨੋ ਬਿਟਾਰਿਓ, ਫੂਲ ਭਵਨ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾ ਗਰ ਬੈਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੇ ਇਕ ਸੰਗਾ। ਧੂਪ ਦੀਪ ਨਹੀਂ ਬੇਦਹਿ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵ, ਗੁਰ ਪ੍ਰਸਾਦ ਨਿਰੰਜਨ ਪਾਵ। ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਮਨ ਗਤ ਮੋਰੀ। ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਨਿਰਮਲ ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ ਹਿਰਦੈ ਕਮਲ ਘਟ ਬ੍ਰਹਮ ਨਹੀਂ ਚੀਨਾ। ਕਾਹੇ ਭਇਆ ਸੰਨਿਆਸੀ ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨੇ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਬਦਾਇਆ, ਖਿੰਥਾ ਮੁੰਦਾ ਮਾਇਆ, ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਕਾਹੇ ਜਪੋਰੇ ਕਾਹੇ ਤਪੋਰੇ ਕਾਹੇ ਬਲੋਵੋ ਪਾਣੀ, ਲੱਖ 84 ਜਿਨ ਉਪਾਈ ਸੋ ਸਿਮਰੋ ਨਿਰਵਾਣੀ। ਕਾਏ ਕਮੰਡਲ ਕਾ ਪੜੀਆਰੇ 68 ਕਾਏ ਫਿਰਾਹੀ। ਭਦਰਤ ਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ। ਕਾਏ ਕਮੰਡਲ ਕਾ ਪੜੀਆਰੇ 68 ਕਾਏ ਫਿਰਾਹੀ। ਬਦਿਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਜੋ ਸਾਰਿਆਂ ਨੇ ਅਸਾਂ ਸਹਿਜ ਪਾਠ ਕੀਤਾ ਹੈ, 520 ਅੰਗ ਤੋਂ ਲੈ ਕਰਕੇ 526 ਅੰਗ ਤੱਕ ਇਹ ਸਹਿਜ।